ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਕੌੜੇ। ਪਕੌੜੇ ਆਪਾਂ ਬਣਾਵਾਂਗੇ Sooji ਦੇ, ਬੇਸਨ ਦੇ ਪਕੌੜੇ ਤੇ ਤੁਸੀਂ ਬਹੁਤ ਵਾਰੀ ਬਣਾ ਕੇ ਖਾਦੇ ਹੋਣਗੇ, ਫਿਰ Sooji ਦੇ ਪਕੌੜੇ ਆਪਾਂ ਅੱਜ ਬਣਾਵਾਂਗੇ। ਤੇ ਜਦੋਂ ਵੀ ਘਰ ਵਿੱਚ ਅਚਾਨਕ ਮਹਿਮਾਨ ਆ ਜਾਣ ਤੇ ਨਾ ਹੋਵੇ ਘਰ ਵਿੱਚ ਵੇਸਣ, ਤੇ ਤੁਸੀਂ ਫਟਾਫਟ Sooji ਦੇ ਜਿਹੜੇ ਪਕੌੜੇ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੇ ਇੱਥੇ ਆਪਾਂ ਇੱਕ ਕੌਲੀ Sooji ਦੀ ਲਈ ਆ, ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਜੀ ਡੂੰਘੇ ਦੇ ਵਿੱਚ। ਤੇ Sooji ਨੂੰ ਪਾ ਦਾਂਗੇ ਜੀ ਆਪਾਂ ਇੱਕ ਡੋਂਗੇ ਦੇ ਵਿੱਚ। ਤੇ ਨਾਲ ਹੀ ਹੁਣ ਆਪਾਂ ਇੱਥੇ ਲਈ ਹੈ ਜੀ ਅੱਧੀ ਕੌਲੀ ਆਪਾਂ ਲਈ ਹੈ ਲੱਸੀ ਦੀ। ਲੱਸੀ ਦੀ ਜਗ੍ਹਾ ਤੁਸੀਂ ਦਹੀਂ ਵੀ ਪਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਥੋੜੀ ਥੋੜੀ ਕਰਕੇ ਲੱਸੀ ਨੂੰ Sooji ਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਆਪਾਂ Sooji ਨੂੰ 10 ਤੋਂ 15 ਮਿੰਟ ਵਾਸਤੇ ਆਪਾਂ ਇਹਨੂੰ ਫੁੱਲਣ ਵਾਸਤੇ ਰੱਖ ਦਾਂਗੇ ਇੱਕ ਸਾਈਡ ਤੇ। ਤੇ ਓਨੀ ਦੇਰ ਆਪਾਂ ਇੱਧਰ ਕਰ ਲੈਂਦੇ ਜੀ ਬਾਕੀ ਦੀ। ਤੇ ਆਲੂ ਲਿਆ ਇੱਕ, ਤੇ ਇੱਕ ਦੋ ਲਏ ਮੀਡੀਅਮ ਸਾਈਜ਼ ਦੇ ਪਿਆਜ਼, ਤੇ 4 ਤੋਂ 5 ਲਈਆਂ ਆਪਾਂ ਹਰੀਆਂ ਮਿਰਚਾਂ। ਪਿਆਜ਼ਾਂ ਨੂੰ ਆਪਾਂ ਕੱਟ ਲਿਆ ਤੇ ਜਿਹੜੇ ਆਲੂ ਨੇ ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਆਲੂ ਨੂੰ ਆਪਾਂ ਕੱਦੂਕਸ਼ ਕਰ ਲੈਂਦੇ ਹਾਂ। ਆਲੂ ਆਪਾਂ ਕੱਦੂਕਸ਼ ਕਰ ਲਏ ਨੇ ਤੇ ਇੱਧਰ ਆਪਾਂ ਨੇ Sooji ਨੂੰ ਵੀ 15 ਮਿੰਟ ਹੋ ਗਏ ਨੇ। ਤੇ ਨਾਲ ਹੀ ਹੁਣ ਆਪਾਂ Sooji ਦੇ ਵਿੱਚ ਕੱਦੂਕਸ਼ ਕੀਤੇ ਹੋਏ ਆਲੂ ਪਾ ਦਾਂਗੇ। 4-5 ਲਈਆਂ ਨੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਹਰੀਆਂ ਮਿਰਚਾਂ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਲਏ ਨੇ ਆਪਾਂ 2 ਮੀਡੀਅਮ ਸਾਈਜ਼ ਦੇ ਪਿਆਜ਼, ਮਿਕਸ ਕਰ ਦਾਂਗੇ। ਸਵਾਦ ਦੇ ਹਿਸਾਬ ਨਾਲ ਅੱਧਾ ਚਮਚ ਆਪਾਂ ਨਮਕ ਦਾ ਪਾ ਦਾਂਗੇ। ਥੋੜਾ ਜਿਹਾ ਪਾ ਦਾਂਗੇ ਚੌਥਾ ਹਿੱਸਾ ਚਮਚ ਦਾ ਗਰਮ ਮਸਾਲਾ, ਥੋੜਾ ਜਿਹਾ ਪਾਵਾਂਗੇ ਧਨੀਆ ਪਾਊਡਰ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਘਰ ਦੀ ਪੀਸੀ ਹੋਈ, ਤੇ ਅੱਧਾ ਚਮਚ ਆਪਾਂ ਪਾਵਾਂਗੇ ਜੀ ਅਜਵਾਇਣ ਦਾ। ਹੱਥ ਦੇ ਉੱਤੇ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਸਲ ਕੇ ਤੇ ਆਪਾਂ ਵਿੱਚੇ ਪਾ ਦਾਂਗੇ। ਤੇ ਥੋੜੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਆਪਾਂ ਪਾਵਾਂਗੇ ਜੀ ਹਲਦੀ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਪੀਸੀ ਹੋਈ ਲਾਲ ਮਿਰਚ ਕਲਰ ਦੇਣ ਵਾਸਤੇ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਕਰ ਦਾਂਗੇ ਜੀ ਮਿਕਸ। ਹੱਥ ਦੇ ਨਾਲ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਪਾਣੀ ਆਪਾਂ ਬਿਲਕੁਲ ਨਹੀਂ ਪਾਇਆ। ਜੇ ਤੁਹਾਨੂੰ ਲੱਗੇ ਕਿ ਪਾਣੀ ਦੀ ਜ਼ਰੂਰਤ ਹੈ ਤਾਂ ਤੁਸੀਂ ਪਾ ਸਕਦੇ ਹੋ।
ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤੇ ਨੇ Sooji ਦੇ ਵਿੱਚ ਤੇ ਹੁਣ ਆਪਾਂ ਕੱਢਦੇ ਹਾਂ ਜੀ ਪਕੌੜੇ। ਤੇ ਲਓ ਜੀ, ਤੇਲ ਵੀ ਆਪਣਾ ਹੋ ਗਿਆ ਜੇ ਗਰਮ ਤੇ ਹੁਣ ਆਪਾਂ ਛੋਟੇ ਛੋਟੇ ਪਕੌੜੇ ਕੱਢਣੇ ਸਟਾਰਟ ਕਰਦੇ ਹਾਂ। ਥੋੜੀ ਇੱਕ ਵਾਰੀ 'ਚ ਜਿੰਨੇ ਪਕੌੜੇ ਪੈ ਜਾਣਗੇ ਆਪਾਂ ਉਹਨੇ ਫਰਾਈ ਕਰ ਲਾਂਗੇ ਕੱਢ ਕੇ। 2 ਮਿੰਟ ਫਰਾਈ ਕਰਨ ਤੋਂ ਬਾਅਦ ਪਕੌੜੇ ਨੂੰ ਇਸ ਸਾਈਡ ਨੂੰ ਕਰ ਦਾਂਗੇ ਜੀ ਆਪਾਂ ਚੇਂਜ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਪਕੌੜੇ ਜਿਹੜੇ ਸਿੱਕ ਚੁੱਕੇ ਨੇ। ਹੁਣ 1 ਮਿੰਟ ਵਾਸਤੇ ਆਪਾਂ ਇਹਨਾਂ ਨੂੰ ਹੋਰ ਫਰਾਈ ਕਰ ਲਾਂਗੇ, ਥੋੜੇ ਜਿਹੇ ਹੋਰ ਕ੍ਰਿਸਪੀ ਕਰ ਲਾਂਗੇ। ਤੇ ਲਓ ਜੀ, ਪਕੌੜੇ ਆਪਣੇ ਫਰਾਈ ਹੋ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਪਲੇਟ 'ਚ ਕੱਢ ਲੈਂਦੇ ਆ। ਤੇ ਬਾਕੀ ਤੇ ਰਹਿੰਦੇ ਵੀ ਇਸੇ ਤਰ੍ਹਾਂ ਹੀ ਆਪਾਂ ਸਾਰੇ ਪਕੌੜੇ ਜਿਹੜੇ ਫਰਾਈ ਕਰ ਲਾਂਗੇ। ਜੀ ਪਕੌੜੇ ਆਪਾਂ Sooji ਦੇ ਸਾਰੇ ਕੱਢ ਕੇ ਤਿਆਰ ਕਰ ਲਏ ਨੇ ਤੇ ਅੱਜ ਦੇ ਇਹਨਾਂ ਪਕੌੜਿਆਂ ਨੂੰ ਆਪਾਂ ਕਰਾਂਗੇ ਜੀ ਇਮਲੀ ਦੀ ਮਿੱਠੀ ਚਟਨੀ ਦੇ ਨਾਲ ਸਰਵ। ਤੁਸੀਂ ਦੇਖ ਸਕਦੇ ਹੋ ਪਕੌੜੇ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਪੂਰੇ ਕ੍ਰਿਸਪੀ ਪਕੌੜੇ ਆਪਣੇ ਬਣੇ ਨੇ, ਅੰਦਰੋਂ ਸੌਫਟ ਤੇ ਬਾਹਰੋਂ ਪੂਰੇ ਕ੍ਰਿਸਪੀ ਪਕੌੜੇ। ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।